ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਵਿਖੇ ਦੇਰ ਰਾਤ ਮਹਿਲਾ ਥਾਣੇਦਾਰ ਤੋਂ ਖਫਾ ਅੰਬੇਦਕਰ ਸੈਨਾ ਪੰਜਾਬ ਦੇ ਜਨਰਲ ਸਕੱਤਰ ਕੁਲਵੰਤ ਪੁੰਨੋ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਥਾਣੇ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਹ ਧਰਨਾ ਪ੍ਰਦਰਸ਼ਨ ਲਗਭਗ ਦੋ ਘੰਟੇ ਤੱਕ ਚੱਲਿਆ, ਜਿਸ ਨਾਲ ਦੋ ਕਿਲੋਮੀਟਰ ਤੱਕ ਭਾਰੀ ਜਾਮ ਲੱਗ ਗਿਆ। ਹੈਰਾਨੀ ਤਾਂ ਉਸ ਗੱਲ ਦੀ ਹੋ ਗਈ ਹੈ ਜਦੋਂ ਇਸ ਜਾਮ ਨੂੰ ਖੁਲਵਾਉਣ ਦੇ ਲਈ ਮਾਹਿਲਪੁਰ ਥਾਣੇ ਦਾ ਕੋਈ ਵੀ ਉੱਚ ਅਧਿਕਾਰੀ ਨਹੀਂ ਪਹੁੰਚਿਆ ਅਤੇ ਜਾਮ ਨੂੰ ਖੁਲਵਾਉਣ ਦੇ ਲਈ ਗੜਸ਼ੰਕਰ ਦੇ ਥਾਣਾ ਮੁਖੀ ਗਗਨਦੀਪ ਸਿੰਘ ਸੇਖੋਂ ਦੇ ਵੱਲੋਂ ਅੰਬੇਦਕਰ ਸੈਨਾ ਦੇ ਜਨਰਲ ਸਕੱਤਰ ਕੁਲਵੰਤ ਪੁੰਨੋ ਨਾਲ ਗੱਲਬਾਤ ਕਰਕੇ ਜਾਮ ਨੂੰ ਖੁਲਵਾਇਆ ਗਿਆ। ਇਸ ਸੰਬੰਧੀ ਅੰਬੇਦਕਰ ਸੈਨਾ ਪੰਜਾਬ ਦੇ ਜਨਰਲ ਸਕੱਤਰ ਕੁਲਵੰਤ ਪੁੰਨੋ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਹਿਲਾ ਥਾਣੇਦਾਰ ਦੀਆਂ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਈਆਂ ਸਨ ਕਿ ਉਹਨਾਂ ਦੇ ਵੱਲੋਂ ਹਰੇਕ ਦੇ ਨਾਲ ਇਸੇ ਤਰ੍ਹਾਂ ਬੇਰੁਖੀ ਦੇ ਨਾਲ ਗੱਲ ਕਰਦੇ ਨੇ ਅਤੇ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਮਾਹਿਲਪੁਰ ਇਲਾਕੇ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਅਤੇ ਦੁਕਾਨਾਂ ਦੇ ਬਾਹਰ ਪਿਆ ਸਮਾਨ ਅਣਪਛਾਤੇ ਚੋਰਾਂ ਦੇ ਵੱਲੋਂ ਚੱਕਿਆ ਜਾ ਰਿਹਾ ਹੈ। ਪੁਲਿਸ ਉਹਨਾਂ ਨੂੰ ਫੜਨ ਦੀ ਬਜਾਏ ਭੋਲੇ ਭਾਲੇ ਲੋਕਾਂ ਨੂੰ ਤੰਗ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸੇ ਤਰ੍ਹਾਂ ਪੁਲਿਸ ਦਾ ਰਵੱਈਆ ਰਿਹਾ ਤਾਂ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਕੀ ਕਾਰਨ ਪੈ ਗਿਆ ਲ- ਹੋ ਗਿਆ ਕਿ ਜਿਹੜਾ ਤੁਹਾਨੂੰ ਜਾਮ ਲਾਣਾ ਪੈ ਗਿਆ ਮਾਹਿਲਪੁਰ ਥਾਣੇ ਦੇ ਅੱਗੇ?
ਹਾਂਜੀ, ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਮਜਬੂਰੀ ਦੇ ਵਿੱਚ ਇੱਥੇ ਮਾਹਿਲਪੁਰ ਥਾਣੇ ਦੇ ਬਾਹਰ ਆਪਣੇ ਸਾਥੀਆਂ ਦੇ ਸਮੇਤ ਅੰਬੇਡਕਰ ਸੈਨਾ ਪੰਜਾਬ ਦੀ ਅਗਵਾਈ ਦੇ ਵਿੱਚ ਧਰਨਾ ਦੇਣਾ ਪਿਆ। ਉਹ ਧਰਨੇ ਦਾ ਕਾਰਨ ਇਹ ਹੈ ਵੀ ਇੱਥੇ ਜਿਹੜੀ ਮੈਡਮ ਆਈ ਆ ਆਪਣੇ ਰਮਨ ਰਮਨਪ੍ਰੀਤ ਕੌਰ ਜੀ, ਐਸਐਚਓ ਹੈਗੇ ਆ, ਜੋ ਮੈਨੂੰ ਲੱਗਦਾ ਐਡੀਸ਼ਨਲ ਐਸਐਚਓ ਆ, ਐਸਐਚਓ ਸਾਹਿਬ ਛੁੱਟੀ ਤੇ ਗਏ ਆ, ਤੇ ਉਹ ਉਹਨਾਂ ਦਾ ਜਿਹੜਾ ਰਵੱਈਆ ਆ ਲੋਕਾਂ ਦੇ ਨਾਲ ਬੜਾ ਅਭੱਦਰ ਰਵੱਈਆ ਆ। ਉਹ ਮੌਕੇ ਦੇ ਅਫਸਰ ਆ, ਉਹ ਕਿਸੇ ਦੇ ਨਾਲ ਕੋ ਫੋਨ ਤੇ ਗੱਲ ਕਰਨਾ ਨਾ ਆਪਣਾ ਅਧਿਕਾਰ ਨਹੀਂ ਸਮਝਦੇ। ਤੇ ਸਾਡੇ ਕਿਸੇ ਸਾਥੀ ਨੂੰ ਉਹਨਾਂ ਨੇ ਜਿਮ ਤੋਂ ਆ ਰਹੇ ਸੀ, ਉਹਨਾਂ ਨੂੰ ਮੋਟਰਸਾਈਕਲ ਦੇ ਬਾਬਤ ਰੋਕਿਆ। ਉਹਨਾਂ ਦੇ ਕੋਲ ਉਹਨਾਂ ਦੇ ਡਾਕੂਮੈਂਟ ਵੀ ਸੀਗੇ। ਜਦੋਂ ਉਹਨਾਂ ਨੂੰ ਕਿਹਾ ਵੀ ਮੇਰੀ ਗੱਲ ਕਰਵਾਓ ਤਾਂ ਉਹਨਾਂ ਨੇ ਮੈਡਮ ਨੇ ਗੱਲ ਨਹੀਂ ਕੀਤੀ। ਕਹਿੰਦੇ ਵੀ ਮੈਂ ਗੱਲ ਕਰਨ ਲਈ ਥੋੜੀ ਇੱਥੇ ਐਸਐਚਓ ਲੱਗੀ ਹਾਂ। ਤਾਂ ਫੇਰ ਇਹ ਕਿਸ ਕੰਮ ਲਈ ਲੱਗੇ ਆ? ਜੇ ਇਹ ਪਬਲਿਕ ਸਰਵੈਂਟ ਆ, ਲੋਕਾਂ ਦੇ ਨੌਕਰ ਵਾ, ਜੇ ਇਹ ਆਪਣੀ ਅਫਸਰਸ਼ਾਹੀ ਦਾ ਜਿਹੜਾ ਇਦਾਂ ਦਾ ਰੌਬ ਜਤਾਉਗੇ ਤਾਂ ਫਿਰ ਉਹ ਅੰਬੇਡਕਰ ਸੈਨਾ ਇਹਨਾਂ ਦੀਆਂ ਜਿਹੜੀ ਤਾਨਾਸ਼ਾਹੀ ਦਾ ਜਿਹੜਾ ਰਵੱਈਆ ਆ, ਸਾਨੂੰ ਅਚਨਚੇਤ ਧਰਨਾ ਪ੍ਰਦਰਸ਼ਨ ਕਰਨਾ ਪਿਆ। ਇੱਕ ਜਾਂ ਦੋ ਦਿਨ ਦੇ ਵਿੱਚ ਜਿਹੜਾ ਵੱਡੇ ਲੈਵਲ ਤੇ ਅਸੀਂ ਪ੍ਰੋਟੈਸਟ ਕਰਕੇ ਇਹ ਮੈਡਮ ਨੂੰ ਜਦ ਤੱਕ ਇੱਥੋਂ ਮਾਹਿਲਪੁਰ ਤੋਂ ਬਦਲਦੇ ਨਹੀਂ ਹੈਗੇ ਤਾਂ ਉਦੋਂ ਤੱਕ ਜਿਹੜਾ ਅੰਬੇਡਕਰ ਸੈਨਾ ਪੰਜਾਬ ਦਾ ਸੰਘਰਸ਼ ਆ ਉਹ ਜਾਰੀ ਰਹੂਗਾ।
ਭਾਜੀ, ਕੀ ਲੱਗਦਾ, ਇੱਕ ਪਾਸੇ ਦੁਕਾਨਦਾਰਾਂ ਦੇ ਜਿਹੜੇ ਘਰ ਦੇ ਮੋਹਰਿਓ ਜਾਂ ਦੁਕਾਨਾਂ ਦੇ ਮੋਹਰਿਓ ਵੀ ਸਮਾਨ ਜਿਹੜਾ ਚੋਰੀ ਹੋ ਰਿਹਾ, ਇੱਕ ਪਾਸੇ ਜਿਹੜੇ ਜਿਨ੍ਹਾਂ ਦੇ ਕਾਗਜ਼ ਪੂਰੇ ਉਹਨਾਂ ਨੂੰ ਘੇਰਿਆ ਜਾ ਰਿਹਾ ਵਾ, ਬਿਨਾਂ ਕਾਗਜ਼ ਵਾਲਿਆਂ ਨੂੰ ਪੁੱਛਿਆ ਨਹੀਂ ਜਾ ਰਿਹਾ, ਬੁਲਟ ਦੇ ਪਟਾਕੇ ਵੱਜਦੇ ਆ, ਹੌਰਨ ਵੱਡੇ ਵੱਡੇ ਲਾ ਕੇ ਘੁੰਮਦੇ ਆ, ਉਹਨਾਂ ਦੇ ਚਲਾਨ ਨਹੀਂ ਹੋ ਰਹੇ।
ਦੇਖੋ, ਇਹ ਪੁਲਿਸ ਦੀ ਜਿਹੜੀ ਮੋਰਲ ਡਿਊਟੀ ਬਣਦੀ ਹੈ, ਸਾਡਾ ਵੀ ਆਮ ਨਾਗਰਿਕਾਂ ਦਾ ਸਹਿਯੋਗ ਬਣਦਾ ਵੀ ਪੁਲਿਸ ਦਾ ਅਸੀਂ ਸਹਿਯੋਗ ਕਰੀਏ। ਅਸੀਂ ਇਹਨਾਂ ਦੇ ਕੋਈ ਕਾਰਵਾਈ ਦੇ ਵਿੱਚ ਵਾਧਾ ਨਹੀਂ ਪਾਉਂਦੇ। ਅਸੀਂ ਕਹਿੰਦੇ ਰੋਜ਼ ਅਸੀਂ ਸਮਾਂ ਕਹਿੰਦੇ ਕੋਲ ਕੱਲ੍ਹ ਨੂੰ ਖੜ ਕੇ ਹਰ ਇੱਕ ਵਹੀਕਲ ਦੀ ਚੈਕਿੰਗ ਕਰਨ। ਅਸੀਂ ਤਾਂ ਕਹਿੰਦੇ ਆ ਵੀ ਉਹ ਡਿਸਪਲਿਨ ਦੇ ਵਿੱਚ ਤੇ ਬਿਨਾਂ ਕਿਸੇ ਭੇਦਭਾਵ ਤੋਂ ਕਰਨੀ ਚਾਹੀਦੀ ਆ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ।